ਅੱਜ ਅਸੀਂ ਬਣਾਵਾਂਗੇ ਮਟਰ ਪਨੀਰ ਦੀ ਬਹੁਤ ਟੇਸਟੀ ਸਬਜ਼ੀ। ਇਹਦੇ ਲਈ ਪੈਨ ਵਿੱਚ ਦੋ ਚਮਚ ਤੇਲ ਦੇ ਪਾ ਕੇ ਪਨੀਰ ਨੂੰ ਥੋੜ੍ਹਾ ਜਿਹਾ ਗੋਲਡਨ ਹੋਣ ਤੱਕ ਭੁੰਨ ਲਾਂਗੇ। ਤੁਹਾਨੂੰ ਪਲਟਾ ਪਲਟਾ ਕੇ ਇਹਨਾਂ ਨੂੰ ਭੁੰਨ ਲੈਣਾ ਹੈ। ਇਹਨੂੰ ਅਸੀਂ ਬਾਹਰ ਕੱਢ ਲਾਂਗੇ ਭੁੰਨਣ ਤੋਂ ਬਾਅਦ, ਥੋੜ੍ਹਾ ਫਰਾਈ ਕਰਨ ਤੋਂ ਬਾਅਦ। ਇਸੇ ਤੇਲ ਵਿੱਚ ਤਿੰਨ ਤੋਂ ਚਾਰ ਅਸੀਂ ਪਿਆਜ਼ ਲਏ ਆ ਲੰਬੇ ਪੀਸ ਵਿੱਚ ਕੱਟੇ ਹੋਏ, ਚਾਰ ਤੋਂ ਪੰਜ ਲਸਣ ਦੀਆਂ ਕਲੀਆਂ ਤੇ ਇਹਦੇ ਵਿੱਚ ਪਾਵਾਂਗੇ ਦੋ ਟਮਾਟਰ, ਤਿੰਨ ਤੋਂ ਚਾਰ ਹਰੀਆਂ ਮਿਰਚਾਂ ਤੇ ਅੱਧਾ ਚਮਚ ਨਮਕ ਪਾ ਕੇ ਇਹਨੂੰ ਢੱਕ ਕੇ ਥੋੜ੍ਹਾ ਜਿਹਾ ਸੌਫਟ ਹੋਣ ਤੱਕ ਪਕਾ ਲਵਾਂਗੇ। ਜਦੋਂ ਇਹ ਸੌਫਟ ਹੋ ਜਾਣ, ਇਹਨਾਂ ਨੂੰ ਠੰਡਾ ਹੋਣ ਤੋਂ ਬਾਅਦ ਮਿਕਸੀ ਵਿੱਚ ਨੂੰ ਇਹਨਾਂ ਦਾ ਬਰੀਕ ਪੇਸਟ ਤਿਆਰ ਕਰ ਲਾਂਗੇ। ਕੜਾਹੀ ਵਿੱਚ ਪਾਵਾਂਗੇ ਥੋੜ੍ਹੇ ਜਿਹੇ ਖੜੇ ਮਸਾਲੇ ਤੇ ਪੇਸਟ ਜਿਹੜਾ ਅਸੀਂ ਬਣਾ ਕੇ ਰੱਖਿਆ ਸੀ ਪਿਆਜ਼ ਦਾ, ਉਹ ਇਹਨੂੰ ਚੰਗੀ ਤਰ੍ਹਾਂ ਡਰਾਈ ਹੋਣ ਤੱਕ ਭੁੰਨ ਲੈਣਾ ਹੈ। ਇਹਦੇ ਵਿੱਚ ਪਾਵਾਂਗੇ ਨਮਕ, ਹਲਦੀ, ਲਾਲ ਮਿਰਚ ਤੇ ਧਨੀਆ ਪਾਊਡਰ ਪਾ ਕੇ ਚੰਗੀ ਤਰ੍ਹਾਂ ਇਹਨੂੰ ਪਕਾ ਲੈਣਾ। ਅੱਧਾ ਕੱਪ ਪਾਣੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਪਕਾ ਲੈਣਾ ਹੈ ਅਸੀਂ। ਟਮਾ ਤੇ ਅੱਧਾ ਕੱਪ ਮਟਰ ਪਾਵਾਂਗੇ। ਇਹਨਾਂ ਨੂੰ ਮਟਰਾਂ ਨੂੰ ਮਸਾਲੇ ਨਾਲ ਚੰਗੀ ਤਰ੍ਹਾਂ ਭੁੰਨ ਕੇ ਅੱਧਾ ਕੱਪ ਪਾਣੀ ਦਾ ਪਾ ਕੇ ਚੰਗੀ ਤਰ੍ਹਾਂ ਇਹਨੂੰ ਸੌਫਟ ਹੋਣ ਤੱਕ ਪਕਾ ਲੈਣਾ। ਇਹਦੇ ਵਿੱਚ ਪਾਵਾਂਗੇ ਅਸੀਂ ਫਰੈਸ਼ ਕਰੀਮ, ਉਬਾਲ ਕੇ ਦੁੱਧ ਵਿੱਚ ਤੋਂ ਜਿਹੜੀ ਉਤਾਰ ਲੈਂਦੇ ਉਹ ਐਡ ਕਰਾਂਗੇ। ਅੱਧਾ ਕੱਪ ਪਾਣੀ ਦਾ ਪਾ ਕੇ ਇਹਨੂੰ ਥੋੜ੍ਹਾ ਜਿਹਾ ਹੋਰ ਸੌਫਟ ਹੋਣ ਤੱਕ ਭੁੰਨ ਲਾਂਗੇ। ਲਾਸਟ ਵਿੱਚ ਇਹਦੇ ਵਿੱਚ ਅਸੀਂ ਪਨੀਰ ਐਡ ਕਰਾਂਗੇ, ਕਸੂਰੀ ਮੇਥੀ ਐਡ ਕਰਾਂਗੇ, ਗਰਮ ਮਸਾਲਾ ਪਾ ਕੇ ਇਹਨੂੰ ਸਰਵ ਕਰ ਲਾਂਗੇ। ਸਾਡਾ ਪਨੀਰ ਬਣ ਕੇ ਤਿਆਰ ਹੈ।